ਪ੍ਰਵਾਸੀ ਭਾਰਤੀ ਮਾਮਲਿਆਂ ਬਾਰੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਬੀਤੇ ਦਿਨ ਦੱਸੀ ਕਿ ਕੋਲੰਬੀਆ ਤੋਂ ਆਈ ਇੱਕ ਵੀਡੀਓ, ਜਿਸ ਵਿੱਚ ਕੁਝ ਪੰਜਾਬੀ ਮੁੰਡਿਆਂ ਨੂੰ ਉੱਥੋਂ ਡੌਂਕਰਾਂ ਵੱਲੋਂ ਅਗਵਾ ਕਰਕੇ ਫਿਰੌਤੀ ਮੰਗੀ ਜਾ ਰਹੀ ਸੀ, ਉਸ ਤੁਰੰਤ ਕਾਰਵਾਈ ਕਰਦੇ ਹੋਏ 7 ਪੰਜਾਬੀ ਮੁੰਡਿਆਂ ਨੂੰ ਛੁਡਵਾ ਲਿਆ। ਉਕਤ ਜਾਣਕਾਰੀ ਦਿੰਦੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਇਹ ਵੀਡੀਓ ਮਿਲਣ ਮਗਰੋਂ ਉਹਨਾਂ ਨੇ ਤੁਰੰਤ ਵਿਦੇਸ਼ ਵਿਭਾਗ ਰਾਹੀਂ ਕੋਲੰਬੀਆ ਦੇ ਦੂਰ ਘਰ ਨਾਲ ਸੰਪਰਕ ਕੀਤਾ ਹੈ, ਜਿਨ੍ਹਾਂ ਨੇ ਕੁਝ ਹੀ ਘੰਟਿਆਂ ਦੇ ਵਿੱਚ ਕਾਰਵਾਈ ਕਰਦੇ ਹੋਏ ਉਕਤ ਮੁੰਡਿਆਂ ਦੇ ਨਾਲ ਰਾਬਤਾ ਕਾਇਮ ਕਰ ਲਿਆ। ਉੱਥੇ ਜਿਸ ਦਾ ਸਿੱਟਾ ਇਹ ਹੋਇਆ ਹੈ ਕਿ ਇਹਨਾਂ ਵਿੱਚੋਂ ਦੋ ਪੰਜਾਬੀ ਮੁੰਡੇ ਕੋਲੰਬੀਆ ਤੋਂ ਵਾਪਸ ਦਿੱਲੀ ਪਹੁੰਚ ਚੁੱਕੇ ਨੇ, ਜਦਕਿ ਬਾਕੀ 5 ਮੁੰਡੇ ਕੋਲੰਬੀਆ ਦੂਰ ਘਰ ਦੇ ਸੰਪਰਕ ਵਿੱਚ ਹਨ ਅਤੇ ਆਉਣ ਵਾਲੇ ਦਿਨ ਵਿੱਚ ਉਹ 1-2 ਦਿਨਾਂ ਦੇ ਵਿੱਚ ਵਾਪਸ ਭਾਰਤ ਪਰਤ ਜਾਣਗੇ। ਉੱਥੇ ਧਾਲੀਵਾਲ ਨੇ ਮਾਪਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਗਲਤ ਤਰੀਕਿਆਂ ਰਾਹੀਂ ਵਿਦੇਸ਼ ਨਾ ਭੇਜਣ ਅਤੇ ਉਹਨਾਂ ਕਿਹਾ ਹੈ ਕਿ ਇਹ ਰਸਤੇ ਜਿੱਥੇ ਬਹੁਤ ਮਹਿੰਗੇ ਅਤੇ ਖਤਰਿਆਂ ਭਰੇ ਹੁੰਦੇ ਨੇ, ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਮਾਪਿਓ ਨੂੰ ਵਿਦੇਸ਼ਾਂ ਪਿੱਛੇ ਬਲੈਕਮੇਲ ਕਰਨ ਵਾਲੇ ਇੱਥੇ ਕੋਈ ਕਾਰੋਬਾਰ ਕਰਕੇ ਵਧੀਆ ਰੋਟੀ ਪਾਣੀ ਦਾ ਪ੍ਰਬੰਧ ਕਰ ਸਕਦੇ ਨੇ, ਜਿਸ ਨਾਲ ਇੱਥੇ ਉਹ ਆਪ ਵਧੀਆ ਪੈਸੇ ਵੀ ਕਮਾ ਸਕਦੇ ਨੇ ਤੇ ਉਹ ਕਈਆਂ ਨੂੰ ਰੁਜ਼ਗਾਰ ਵੀ ਦੇਣਗੇ।
ਨੂੰ ਲੈ ਕੇ ਹੁਣੇ ਲਾਈਵ ਹੋਏ ਸੀ, ਤੁਸੀਂ ਕੀ ਕਹਿਣਾ ਜੀ?
ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ 2 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ, ਉਹਦੇ ਇੱਕ ਵੀਡੀਓ ਆਈ ਕਿ ਸਾਡੇ 7 ਭਾਰਤੀ ਜਿਹੜੇ ਕੋਲੰਬੀਆ ਦੇ ਵਿੱਚ ਫਸ ਗਏ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾ ਰਹੇ ਸੀਗੇ, ਡੋਂਕੀ ਵਾਲਿਆਂ ਨੇ ਉਹਨਾਂ ਨੂੰ ਅਗਵਾ ਕਰ ਲਿਆ ਸੀਗਾ। 24 ਘੰਟਿਆਂ ਦੇ ਵਿੱਚ ਉੱਥੇ ਕੋਲੰਬੋ ਦੇ ਵਿੱਚ ਆਪਣੀ ਐਮਬੈਸੀ ਦੇ ਨਾਲ, ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਸਾਧਿਆ, ਗੱਲ ਕੀਤੀ। 2 ਤੇ ਉਹਨਾਂ ਚੋਂ ਕੱਲ੍ਹ ਸ਼ਾਮੀ ਦਿੱਲੀ ਪਹੁੰਚ ਗਏ, ਬਾਕੀ 5 ਜਿਹੜੇ ਉਹ ਸਾਰੇ ਦੇ ਸਾਰੇ ਆਪਣੀ ਭਾਰਤੀ ਐਮਬੈਸੀ ਦੇ ਸੰਪਰਕ ਦੇ ਵਿੱਚ ਨੇ। ਉਹ 5 ਵੀ ਮੈਨੂੰ ਲੱਗਦਾ ਕਿ 2 ਜਾਂ 3 ਦਿਨ ਦੇ ਵਿੱਚ ਵਿੱਚ ਉਹ ਦਿੱਲੀ ਪਹੁੰਚ ਜਾਣਗੇ। ਅਸੀਂ ਕਾਰਵਾਈ ਕਰਦੇ ਰਹਿੰਦੇ, ਅਸੀਂ ਪੈਰਵਾਈ ਕਰਦੇ ਰਹਿੰਦੇ ਆਪਣੇ ਬੱਚਿਆਂ ਨੂੰ ਬਚਾਉਣ ਲਈ, ਪਰ ਮੈਂ ਤੁਹਾਡੇ ਰਾਹੀਂ ਪੰਜਾਬੀਆਂ ਦੇ ਅਗਾੜੀ ਹੱਥ ਜੋੜਨਾ ਚਾਹੁੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਬਿਲਕੁਲ ਇਹ ਜਿਹੜੇ ਡੌਂਕੀਆਂ ਲਵਾਉਂਦੇ ਆ, ਜਿਹੜੇ ਸਮੁੰਦਰ ਪਾਰ ਕਰਾਉਂਦੇ ਆ, ਜਿਹੜੇ ਬਾਰਡਰ ਪਾਰ ਕਰਾਉਂਦੇ ਆ, ਆਪਣੇ ਬੱਚਿਆਂ ਨੂੰ ਨਾ ਭੇਜੋ ਯਾਰ, ਬੜਾ ਰਿਸਕ ਆ, ਬੜੇ ਔਖੇ ਬੱਚੇ ਬਚਾਏ ਆ। ਔਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹ ਖੁਸ਼ੀ ਜ਼ਾਹਰ ਕਰਨੀ ਚਾਹੁੰਦਾ ਕਿ ਸਾਡੇ 5 ਪੰਜਾਬੀ ਬੱਚੇ ਜਿਹੜੇ ਫਸੇ ਗਏ, 2 ਪਹਿਲਾਂ ਆ ਗਏ ਆ, 5 ਜਿਹੜੇ ਆ 2-3 ਦਿਨ ਦੇ ਵਿੱਚ ਜਿਹੜੇ ਉਹ ਆ ਜਾਣਗੇ। ਸੋ ਮੈਂ ਇਹ ਤੁਹਾਡੇ ਨਾਲ ਸਾਰਿਆਂ ਨਾਲ ਖੁਸ਼ੀ ਜਿਹੜੀ ਸਾਂਝੀ ਕਰ।
ਧਾਲੀਵਾਲ ਸਾਹਿਬ, ਵੱਡੀ ਗਿਣਤੀ ਨੌਜਵਾਨ ਡਿਪੋਰਟ ਕੀਤੇ, ਤੁਸੀਂ ਏਜੰਟਾਂ ਤੇ ਕਾਰਵਾਈ ਵੀ ਕੀਤੀ, ਪਰ ਅੱਜ ਵੀ ਲੋਕ ਕਿਤੇ ਨਾ ਕਿਤੇ ਡੌਂਕੀ ਲਾ ਕੇ ਜਾ ਰਹੇ ਆ ਜੀ।
ਮੈਂ ਸਰ ਵੇਖੋ, ਅਸੀਂ ਤਾਂ ਕਰ ਹੀ ਰਹੇ, ਕੱਲ੍ਹ ਪਰਸੋਂ ਮੁਹਾਲੀ ਦੇ ਵਿੱਚ ਬਹੁਤ ਵੱਡੀ ਹੀ ਕਾਰਵਾਈ ਕੀਤੀ ਹੈ।
ਅਸੀਂ ਤਾਂ ਰੋਜ਼ ਕਰਦੇ, ਸਾਡੀ ਪੁਲਿਸ ਰੋਜ਼ ਕਰਦੀ ਹੈ ਏਜੰਟਾਂ ਦੇ ਖਿਲਾਫ, ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਨਾ ਗਲਤ ਕੰਮ ਕਰੀਏ। ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਉਹ ਇਹ ਗਲਤ ਕੰਮ ਨਾ ਕਰਨ। ਗੈਰ ਕਾਨੂੰਨੀ ਢੰਗ ਨਾਲ ਬਾਹਰ ਜਾਣਾ ਬੇਹੱਦ ਖਤਰਨਾਕ ਹੈ। ਇਕੱਲਾ ਅਮਰੀਕਾ ਨਹੀਂ, ਕੈਨੇਡਾ, ਯੂਰਪ, ਜਿੱਥੇ ਵੀ ਤੁਸੀਂ ਜਾਂਦੇ ਹੋ ਲੀਗਲ ਜਾਓ, ਜਾਓ ਜ਼ਰੂਰ ਜਾਓ। ਜੇ ਤੁਸੀਂ ਜਾਣਾ ਤੇ ਪੜ੍ਹ ਲਿਖ ਕੇ ਜਾਓ, ਚੰਗੇ ਢੰਗ ਨਾਲ ਜਾਓ, ਪਰ ਗੈਰ ਕਾਨੂੰਨੀ ਢੰਗ ਨਾਲ ਜਾਓਗੇ ਤੇ ਜੇਲ੍ਹਾਂ 'ਚ ਫਸ ਜਾਓਗੇ ਬਸ।